ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ 39ਵਾਂ। ਰਾਤ 10 ਵਜੇ ਮੇਜਰ ਸਾਹਬ ਨੇ ਇਮਾਮ ਬਖ਼ਸ਼ ਸੂਬੇਦਾਰ ਨੂੰ ਸੱਦ ਕੇ ਹਦਾਇਤ ਕੀਤੀ ਕਿ ਉਹਨੇ ਪਿੰਡ ਦੇ ਦੱਖਣ ਵੱਲ ਗਸ਼ਤ ਕਰਨੀ ਹੈ। अगर कोई आदमी बाहर से गाँव की तरफ आता दिखाई दे तो उसे गिरफ्तार कर लो। अगर भागने की कोशिश करे तो फायर करो, मगर ख्याल रहे कि जख्मी हो, मारा नहीं जाए। एक भी बदमाश जिंदा हाथ आ जाए तो भी हमारी कामयाबी होगी। जैसा हुक्म जनाब। ਇਮਾਮ ਬਖ਼ਸ਼ ਸਲੂਟ ਮਾਰ ਕੇ ਤੇ ਚਾਰ ਫੌਜੀਆਂ ਨੂੰ ਨਾਲ ਲੈ ਕੇ ਮੇਜਰ ਦੇ ਹੁਕਮ ਅਨੁਸਾਰ ਪਿੰਡ ਦੇ ਦੱਖਣ ਵਾਲੇ ਪਾਸੇ ਚਲਿਆ ਗਿਆ। ਰਾਤ ਦਾ ਤੀਜਾ ਪਹਿਰ ਸੀ, ਜਦੋਂ ਇਮਾਮ ਬਖ਼ਸ਼ ਨੂੰ ਸ਼ੱਕ ਪਿਆ ਕਿ ਪਿੰਡ ਅੰਦਰੋਂ ਦੋ ਬੰਦੇ ਚੜ੍ਹਦੇ ਵੱਲ ਭੱਜੇ ਜਾ ਰਹੇ ਸਨ। ਜਦੋਂ ਉਹਨਾਂ ਨੂੰ ਲਲਕਾਰਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਪੱਕੀ ਰਫ਼ਲ ਦਾ ਫਾਇਰ ਕਰ ਦਿੱਤਾ। ਅੱਗੋਂ ਉਹਨਾਂ ਨੇ ਵੀ ਪਹੇ ਦੀ ਭੜੀ ਦੀ ਓਟ ਲੈ ਕੇ ਇਕੱਠੀਆਂ ਗੋਲੀਆਂ ਦਾਗੀਆਂ ਤਾਂ ਬੰਦੇ ਕੋਡੇ ਹੋ ਕੇ ਭੱਜਦੇ ਟਿੱਬੀ ਤੋਂ ਹੇਠ ਲਹਿ ਕੇ ਪਤਾ ਨਹੀਂ ਕਿੱਧਰ ਛਿਤਮ ਹੋ ਗਏ। ਸੂਬੇਦਾਰ ਤੇ ਸਿਪਾਹੀਆਂ ਨੇ ਉਹਨਾਂ ਦਾ ਪਿੱਛਾ ਕੀਤਾ, ਪਰ ਟਿੱਬੀ ਦੇ ਸਿਖਰ ਪਹੁੰਚ ਕੇ ਰੁਕ ਗਏ। ਉਹ ਦੋਵੇਂ ਗਏ ਕਿੱਧਰ, ਕੋਈ ਪਤਾ ਨਹੀਂ ਲੱਗਿਆ। साले कुत्ते के, मालूम नहीं कहाँ धरती में गरक जाना है। बहुत बदमाश गाँव है जी। अब क्या किया जा सकता है? ਉਹਨੇ ਸਿਪਾਹੀਆਂ ਤੋਂ ਰਾਏ ਲੈਣੀ ਚਾਹੀ, ਪਰ ਉਹ ਸਾਰੇ ਚੁੱਪ ਰਹੇ। ਉਹ ਤੁਹਾਡੇ ਮੂੰਹ ਮੇਂ ਸੋਨਾ ਪਾਇਆ ਜੋ ਗੁੰਮ-ਸੁੰਮ ਹੋ ਗਏ? क्या कहें? आप मालिक हो जनाब, जो कहो ठीक है। ਮੁੱਛਲ ਸਿਪਾਹੀ ਚੰਦਾ ਸਿੰਘ ਇੰਜ ਬੋਲਿਆ ਜਿਵੇਂ ਤੁਰਤ ਰਾਹੀ ਚੱਕੀ ਦੇ ਖਾਲੀ ਪੁੜ ਘਿਸਰਦੇ ਹੋਣ। ਇੱਥੇ ਮਾਲਕ ਬੇਮਾਲਕ ਕੀ ਬਾਤ ਕਹਾਂ ਸੇ ਆ ਗਈ ਓਏ? ਕਰਨੇ ਲੱਗਿਆ ਬਕਵਾਸ। ਉਹਦੀ ਹਰਖ ਘੱਗੀ ਆਵਾਜ਼ ਸੁਣ ਕੇ ਚੰਦਾ ਸਿੰਘ ਚੁੱਪ ਕਰ ਗਿਆ। ਸੂਬੇਦਾਰ ਪਤਾ ਨਹੀਂ ਮੂੰਹ ਵਿੱਚ ਕੀ ਗੁਣ-ਗੁਣ ਕਰਦਾ ਰਿਹਾ ਤੇ ਸਿਪਾਹੀਆਂ ਨੂੰ ਬਿਨਾਂ ਕੁਝ ਕਹੇ-ਸੁਣੇ ਵਾਪਸ ਮੁੜ ਪਿਆ। ਸਿਪਾਹੀ ਵੀ ਮਗਰੇ ਤੁਰ ਪਏ। ਅਜਿਹੀ ਚੁੱਪ ਸਾਰਿਆਂ ਲਈ ਅਸਹਿ ਸੀ। ਜਦੋਂ ਵਾਪਸ ਪਹੀ ਤੱਕ ਪਹੁੰਚ ਗਏ ਤਾਂ ਇਮਾਮ ਬਖ਼ਸ਼ ਨੇ ਹੁਕਮ ਦਿੱਤਾ ਕਿ ਉਹ ਪਿੰਡ ਦੇ ਬਾਹਰਲੇ ਘਰਾਂ ਤੋਂ 200-300 ਗਜ਼ ਦੂਰ ਇੱਕ ਦੂਜੇ ਤੋਂ ਨਿੱਖੜ ਕੇ ਭੁੰਜੇ ਲੇਟ ਜਾਣ ਤੇ ਜੇ ਕੋਈ ਵੀ ਆਦਮੀ ਪਿੰਡ 'ਚ ਬਾਹਰ ਆਉਂਦਾ ਜਾਂ ਪਿੰਡ ਵੱਲ ਜਾਂਦਾ ਦਿਸੇ ਤਾਂ ਉਸ ਨੂੰ ਰੋਕ ਲੈਣ। ਚੰਦਾ ਸਿੰਘ ਭਰਿਆ ਪੀਤਾ ਚੜ੍ਹਦੇ ਵਾਲੇ ਪਾਸੇ ਤੁਰ ਗਿਆ। ਕੁਝ ਦੂਰ ਜਾ ਕੇ ਸੂਬੇਦਾਰ ਨੂੰ ਕਈ ਗਾਲ੍ਹਾਂ ਕੱਢੀਆਂ। ਪਿੰਡ ਦੇ ਬਾਹਰਲੇ ਘਰਾਂ ਵੱਲ ਘੂਰ-ਘੂਰ ਤਾੜਦਾ ਜਦੋਂ ਪਿੱਛਾਂ ਭੌਂ ਕੇ ਝਾਕਿਆ ਤਾਂ ਨਾਲ ਦੇ ਤਿੰਨ ਸਿਪਾਹੀ ਪਹੀ ਤੋਂ ਦੂਰ ਚਲੇ ਗਏ ਸਨ, ਪਰ ਸੂਬੇਦਾਰ ਅਜੇ ਪਹੀ ਦੇ ਵਿਚਕਾਰ ਹੀ ਖੜ੍ਹਾ ਸੀ।
ਖੰਨਾ ਕੁ ਚੰਦ ਭਾਵੇਂ ਉੱਚਾ ਆ ਗਿਆ ਸੀ, ਪਰ ਉਹਦਾ ਚਾਨਣ ਇੰਨਾ ਮੱਧਮ ਸੀ ਕਿ ਚਾਰ-ਪੰਜ ਕਰਮਾਂ 'ਤੇ ਖੜੋਤੇ ਬੰਦੇ ਦੀ ਸ਼ਕਲ ਨਹੀਂ ਸੀ ਪਹਿਚਾਨੀ ਜਾਂਦੀ। ਸਿਰਫ਼ ਕਾਲਾ ਅਕਾਸ਼ ਹੀ ਦਿਸਦਾ ਸੀ। ਜਿੱਥੇ ਚੰਦਾ ਸਿੰਘ ਪਹੁੰਚ ਗਿਆ ਸੀ, ਉੱਥੇ ਸੂਬੇਦਾਰ ਉਹਨੂੰ ਸੁੱਕੀ ਕਿੱਕਰ ਦੇ ਮੁੱਢ ਵਰਗਾ ਦਿਸਦਾ ਸੀ, ਬੰਦਾ ਨਹੀਂ ਸੀ ਲੱਗਦਾ। "ਸਾਲਾ ਕੁੱਤਾ, ਹੁਕਮ ਚਾੜ੍ਹਦਾ ਜਿਵੇਂ ਕਪਤਾਨ ਲੱਗਿਆ ਹੁੰਦਾ। ਬੰਦੇ ਦੋ ਨਹੀਂ ਘੇਰੇ ਗਏ। ਸਰਕਾਰ ਵੀ ਪਤਾ ਨਹੀਂ ਇਹੋ ਜਿਹੇ ਉੱਲੂ ਦੇ ਪੱਠਿਆਂ ਨੂੰ ਕਿਵੇਂ ਭਰਤੀ ਕਰਕੇ ਅਹੁਦੇ ਵੀ ਦੇ ਦਿੰਦੀ ਐ। ਅਕਲ ਮੋਲੇ ਚੌਕੀਦਾਰ ਜਿੰਨੀ ਵੀ ਨਹੀਂ। ਬਾਈ, ਓਨੀ ਤਾਂ ਹੋਵੇ।" ਤਾਂ ਉਹ ਬੋਲਦਾ-ਬੋਲਦਾ ਪਿੰਡ ਵਾਲੇ ਪਾਸੇ ਹੋ ਕੇ ਇੱਕ ਧੋੜੇ ਉੱਤੇ ਬਹਿ ਗਿਆ, ਜਿਹਦੇ ਪਿਛਲੇ ਪਾਸੇ ਝਾੜ-ਕਰੀਰ ਉੱਘਰੇ ਹੋਏ ਸਨ। ਉੱਥੇ ਬੈਠਾ ਉਹ ਕਿਸੇ ਨੂੰ ਦਿਸਦਾ ਨਹੀਂ ਸੀ, ਪਰ ਪਿਛਲੇ ਪਾਸਿਓਂ ਆਉਂਦਾ ਕੋਈ ਉਹਨੂੰ ਵੀ ਨਹੀਂ ਸੀ ਦਿਸਦਾ। 10 ਕੁ ਮਿੰਟ ਉੱਥੇ ਬੈਠਣ ਪਿੱਛੋਂ ਉਹਨੂੰ ਇੰਜ ਬਦਬੂ ਆਉਣ ਲੱਗ ਪਈ, ਜਿਵੇਂ ਨੇੜੇ ਹੀ ਕੋਈ ਪਸ਼ੂ ਮਰਿਆ ਪਿਆ ਹੋਵੇ। ਉਹ ਖੜ੍ਹਾ ਹੁੰਦਾ ਆਸੇ-ਪਾਸੇ ਦੇਖਣ ਲੱਗ ਪਿਆ, ਪਰ ਕੁਝ ਨਹੀਂ ਦਿਸਿਆ। ਜਦੋਂ ਬਦਬੂ ਅਸਹਿ ਹੋ ਗਈ ਤਾਂ ਪਹੀ ਵੱਲ ਮੁੜਦਿਆਂ ਉਹੋ ਜਿਹੇ ਦੀ ਇੱਕ ਹੋਰ ਧੋੜੇ 'ਤੇ ਜਾ ਬੈਠਾ। "ਓ ਮਰਦੂਦ, ਉਰੇ ਕਿਆ ਮਾਂ ਕਾ ਮਰਨਾ ਕਰਨੇ ਬੈਠਾ ਹੈ? ਅੱਗੇ ਜਾ ਕੇ ਚੌਕਸੀ ਰੱਖ। ਬੈਠ ਗਿਆ ਉਰੇ, ਜੈਸੇ ਬਰਾਤ ਆਇਆ ਹੁੰਨਾ।" ਸੂਬੇਦਾਰ ਨੇ ਗੁੱਸੇ ਨਾਲ ਉੱਚੀ ਆਵਾਜ਼ 'ਚ ਕਿਹਾ ਤਾਂ ਚੰਦਾ ਸਿੰਘ ਉੱਠ ਕੇ ਪਿੰਡ ਦੀ ਫਿਰਨੀ ਵੱਲ ਜਾਂਦਾ ਬੁੜਬੁੜ ਕਰਦਾ ਤੇ ਪਹਿਲਾਂ ਵਾਂਗ ਹੀ ਗਾਲ੍ਹਾਂ ਕੱਢਦਾ ਪਿਛਾਂਹ ਮੁੜ ਕੇ ਇਸ ਲਈ ਨਹੀਂ ਸੀ ਝਾਕਿਆ ਕਿ ਸੂਬੇਦਾਰ ਵੱਲ ਨਿਗਾਹ ਹੁੰਦਿਆਂ ਹੀ ਉਹਨੂੰ ਗੁੱਸਾ ਆ ਜਾਂਦਾ ਸੀ। ਉਹਨੂੰ ਆਪਣੇ ਸੁਭਾਅ ਦਾ ਡਰ ਮਾਰਦਾ ਸੀ ਕਿ ਕਿਧਰੇ ਗੁੱਸੇ 'ਚ ਸੂਬੇਦਾਰ 'ਤੇ ਗੋਲੀ ਨਾ ਚਲਾ ਬੈਠੇ। ਲੋਅ ਪਾਟਣ ਵਾਲੀ ਸੀ, ਪਰ ਅਜੇ ਵੀ ਕੋਈ ਬੰਦਾ ਪਿੰਡੋਂ ਬਾਹਰ ਨਹੀਂ ਸੀ ਆਇਆ। ਚੰਦਾ ਸਿੰਘ ਵੀ ਪਰੇਸ਼ਾਨ ਸੀ ਕਿ ਬਾਹਰਲੇ ਘਰਾਂ 'ਚ ਕੋਈ ਬੰਦਾ ਅਚਾਨਕ ਗੋਲੀ ਨਾ ਚਲਾ ਦੇਵੇ। ਇਸੇ ਕਾਰਨ ਉਹਦਾ ਵਧੇਰੇ ਧਿਆਨ ਪਿੰਡ ਵੱਲ ਸੀ। ਸੂਬੇਦਾਰ ਦਾ ਚੇਤਾ ਹੀ ਭੁੱਲ ਗਿਆ ਸੀ। ਉਹਦਾ ਚੇਤਾ ਫੂਸ ਦੀ ਅੱਗ ਵਾਂਗ ਭੜਕਦਾ ਸੀ ਤੇ ਉਂਜ ਹੀ ਪਲ ਦੋ ਪਲ ਮਗਰੋਂ ਉਹ ਇਹ ਵੀ ਭੁੱਲ ਜਾਂਦਾ, ਜਿਵੇਂ ਕਿਸੇ ਨਾਲ ਉਹਦਾ ਬੋਲ-ਬੁਲਾਰਾ ਹੋਇਆ ਹੀ ਨਹੀਂ ਸੀ। ਉਹਦੀ ਗੁੱਸੇ 'ਚ ਭੜਕਣ ਦੀ ਆਦਤ ਜਾਂ ਕੁਝ ਚਿਰ ਪਹਿਲਾਂ ਹੀ ਕਿਸੇ ਵਾਰਦਾਤ ਬਾਰੇ ਵੇਰਵਾ ਭੁੱਲਣ ਕਰਕੇ ਕਿਸੇ ਵੱਡੇ ਅਫ਼ਸਰ ਨੇ ਉਹਦੀ ਤਰੱਕੀ ਦੀ ਸਿਫ਼ਾਰਸ਼ ਨਹੀਂ ਸੀ ਕੀਤੀ। ਉਹ 15 ਸਾਲਾਂ ਤੋਂ ਸਿਪਾਹੀ ਹੀ ਸੀ। ਦੋ-ਤਿੰਨ ਵਾਰ ਇਹਨਾਂ ਹਦਾਇਤਾਂ ਕਰਕੇ ਉਸ ਨੂੰ ਨੌਕਰੀ ਤੋਂ ਹਟਾ ਵੀ ਚੁੱਕੇ ਸੀ। ਅਫ਼ਸਰ ਉਹਦੇ ਬੱਚਿਆਂ ਦਾ ਖ਼ਿਆਲ ਕਰਕੇ ਬਹਾਲ ਕਰ ਦਿੰਦੇ ਸਨ। ਉਹਦਾ ਇੱਕੋ ਗੁਣ ਉਹਨੂੰ ਬਚਾਈ ਆਉਂਦਾ ਸੀ, ਜਿਹੜੀ ਡਿਊਟੀ ਉਹਨੂੰ ਦਿੱਤੀ ਜਾਂਦੀ, ਉਹ ਪੂਰੀ ਨਿਭਾਉਂਦਾ ਤੇ ਵਰ੍ਹਦੀਆਂ ਗੋਲੀਆਂ ਵਿੱਚ ਵੀ ਜਿੰਨੀ ਨਿਡਰਤਾ ਨਾਲ ਉਹ ਕਿਸੇ ਖ਼ਤਰਨਾਕ ਦੁਸ਼ਮਣ ਉੱਤੇ ਵੀ ਬਾਜ਼ ਵਾਂਗ ਝਪਟਦਾ ਸੀ, ਹੋਰ ਕਿਸੇ ਨੂੰ ਅਜਿਹੀ ਦਲੇਰੀ ਨਹੀਂ ਸੀ।
ਉਸੇ ਵੇਲੇ ਅਚਾਨਕ ਝਿੜੀ ਵਿੱਚੋਂ ਗੋਲੀਆਂ ਚੱਲਣ ਦੀ ਆਵਾਜ਼ ਸਾਰੇ ਪਿੰਡ ਵਿੱਚ ਸੁਣਾਈ ਦੇਣ ਲੱਗ ਪਈ। ਸੂਬੇਦਾਰ ਇਮਾਮ ਬਖ਼ਸ਼ ਨੂੰ ਵੀ ਸੁਣਾਈ ਦਿੱਤੀ ਤਾਂ ਉਹ ਪੀੜ੍ਹੀ ਦੀ ਓਟ ਵਿੱਚ ਛਹਿ ਗਿਆ। ਚੰਦਾ ਸਿੰਘ ਪਿੱਛੇ ਮੁੜ ਕੇ ਸੰਘਣੀਆਂ ਮੁੱਛਾਂ 'ਤੇ ਹੱਥ ਫੇਰਦਾ ਮੁਸਕਰਾਉਣ ਲੱਗ ਪਿਆ। ਪਹਿਲਾਂ ਹੀ ਪਤਾ ਸੀ ਕਿ ਸੂਬੇਦਾਰ ਕਿੰਨਾ ਬੁਜ਼ਦਿਲ ਹੈ। ਸਾਲਾ ਗਿੱਧੀ, ਲੁਕਦਾ ਦੇਖ ਕਿਵੇਂ, ਜਿਵੇਂ ਦੁੱਧ ਚੁੰਘਣ ਵਾਲੇ ਜਵਾਕ ਮਾਂ ਦੀ ਕੁੜਤੀ ਹੇਠ ਸਿਰ ਲੁਕਾਉਂਦਾ ਹੋਵੇ। ਜੇ ਇੱਧਰ ਟਿੱਬੀ ਤੋਂ ਹੇਠ ਲਹਿ ਕੇ ਛਿਤਮ ਹੋਏ ਦੋਵੇਂ ਬੰਦੇ ਮੁੜ ਆਏ ਤਾਂ ਫਿਰ ਪਤਾ ਨਹੀਂ ਕਿਹੜੀ ਮਾਸੀ-ਭੂਆ ਦੀ ਬੁੱਕਲ ਭਾਲੂਗਾ ਲੁਕਣ ਨੂੰ। ਉਹ ਸੁੱਤੇ ਸੁਭਾਅ ਹੀ ਉੱਚੀ ਬੋਲਣ ਲੱਗ ਪਿਆ ਸੀ। ਚੰਦੇ ਨੂੰ ਸੂਬੇਦਾਰ ਦੀ ਬੁਜ਼ਦਿਲੀ ਉੱਤੇ ਹਾਸਾ ਆ ਰਿਹਾ ਸੀ ਤੇ ਗੁੱਸਾ ਵੀ। ਪਰ ਉਸੇ ਵੇਲੇ ਪਿੰਡ ਦੀ ਫਿਰਨੀ ਉੱਤੋਂ ਦੀ ਸਿਰ ਮੈਦਾਨ ਝਿੜੀ ਵੱਲ ਭੱਜ ਪਿਆ। ਆਪਣੀ ਰਫ਼ਲ ਮੋਢਿਓਂ ਲਾਹ ਕੇ ਉਹਨੇ ਦੋਹੇਂ ਹੱਥਾਂ ਵਿੱਚ ਫੜ ਕੇ ਇੰਜ ਸੇਧ ਲਈ ਜਿਵੇਂ ਕਿਸੇ ਖ਼ਤਰਨਾਕ ਦੁਸ਼ਮਣ ਨੂੰ ਢੂੰਡਣ ਲੱਗਿਆ ਹੋਵੇ। ਝਿੜੀ ਦੇ ਨੇੜੇ ਇੱਕ ਸੰਘਣੇ ਵਣ ਦੀ ਓਟ ਲੈ ਕੇ ਜਦੋਂ ਬਿੜਕ ਲਈ ਤਾਂ ਜਾਪਿਆ ਜਿਵੇਂ ਪਿੰਡ ਦੇ ਭਗੌੜੇ ਹੋਏ ਬੰਦਿਆਂ ਨਾਲ ਪੁਲਿਸ ਮੁਕਾਬਲਾ ਹੋ ਰਿਹਾ ਹੋਵੇ ਤੇ ਸੂਬਾ ਸਿੰਘ ਤੇ ਉਹਦੇ ਸਿਪਾਹੀਆਂ ਦੀਆਂ ਰਫ਼ਲਾਂ, ਪੱਕੀਆਂ ਰਫ਼ਲਾਂ ਦੇ ਫੈਰ ਝਿੜੀ ਦੇ ਅੰਦਰ ਤੱਕ ਆ ਰਹੇ ਹੋਣ। ਅੱਗੋਂ ਦੁਨਾਲੀਆਂ ਤੇ ਦੇਸੀ ਪਿਸਤੌਲਾਂ ਦੇ ਫੈਰ ਸਿਪਾਹੀਆਂ ਵੱਲ ਵਰ੍ਹ ਰਹੇ ਸਨ। ਉਹਨੇ ਪਤਾ ਨਹੀਂ ਸੀ ਕੀ ਸੋਚ ਕੇ ਤਿੰਨ ਫੈਰ ਅੰਦਾਜ਼ੇ ਨਾਲ ਹੀ ਇੱਧਰ ਕਰ ਦਿੱਤੇ, ਜਿੱਧਰੋਂ ਦੁਨਾਲੀਆਂ ਦੇ ਫੈਰ ਆ ਰਹੇ ਸਨ। ਉਹਦੇ ਤਿੰਨੇ ਫੈਰਾਂ ਨਾਲ ਦੋਵੇਂ ਪਾਸਿਓਂ ਅਚਾਨਕ ਫਾਇਰਿੰਗ ਬੰਦ ਹੋ ਗਈ। ਦੋ ਕੁ ਮਿੰਟ ਉਡੀਕਣ ਪਿੱਛੋਂ ਉਹਨੇ 10 ਕੁ ਮਿੰਟ ਕਰਮਾਂ ਅਗਾਂਹ ਨੀਵੀਂ ਬੇਰੀ ਦੀ ਓਟ ਲੈ ਕੇ ਦੋ ਫੈਰ ਹੋਰ ਕਰ ਦਿੱਤੇ। ਇਸ ਵਾਰ ਉਹਨੂੰ ਜਾਪਿਆ ਕਿ ਝਿੜੀ ਵਿੱਚ ਲੁਕੇ ਬੰਦੇ ਉਹਦੇ ਵੱਲ ਤੇ ਸੂਬਾ ਸਿੰਘ ਵੱਲ ਵੀ ਫਾਇਰ ਕਰ ਰਹੇ ਸਨ। ਸ਼ਾਇਦ ਉਹ ਚਾਰ-ਪੰਜ ਜਣੇ ਸਨ। ਚੰਦਾ ਸਿੰਘ ਬੜੀ ਦਲੇਰੀ ਨਾਲ ਰਤਾ ਕੋਡਾ ਹੋ ਕੇ ਉਹਨਾਂ ਨਾਲ ਛਿੰਝਣ ਲਈ ਜਦੋਂ ਬੇਰੀ ਤੋਂ ਅੱਗੇ ਹੋਇਆ ਤਾਂ ਦੁਨਾਲੀ ਦੇ ਕਾਰਤੂਸ ਦੇ ਛਰ੍ਹਿਆਂ ਨਾਲ ਉਹਦਾ ਸੱਜਾ ਮੋਢਾ ਲਹੂ-ਲੁਹਾਨ ਹੋ ਗਿਆ। ਪਰ ਉਹ ਜ਼ਖ਼ਮੀ ਸ਼ੇਰ ਵਾਂਗ ਦਹਾੜਦਾ, ਰਫ਼ਲ ਸੇਧੀ, ਗਾਲ੍ਹਾਂ ਕੱਢਦਾ ਕਰੀਰ ਮਲ੍ਹਿਆਂ ਵਿੱਚ ਦੀ ਅਗਾਂਹ ਵਧਿਆ ਤਾਂ ਇੱਕ ਹੋਰ ਫੈਰ ਸੱਜੇ ਮੋਢੇ ਦੇ ਹੇਠ ਛਾਤੀ ਦੀਆਂ ਪਸਲੀਆਂ 'ਚ ਵੱਜਿਆ ਤਾਂ ਉਹ ਭੁੰਜੇ ਡਿੱਗ ਪਿਆ। ਉੱਠਣ ਦਾ ਯਤਨ ਕੀਤਾ ਤਾਂ ਉਹਤੋਂ ਉੱਠਿਆ ਨਹੀਂ ਗਿਆ। ਲੇਟਿਆਂ ਹੀ ਉਹਨੇ ਦੋ-ਤਿੰਨ ਫੈਰ ਹੋਰ ਕਰ ਦਿੱਤੇ, ਪਰ ਉਸ ਪਿੱਛੋਂ ਬੇਸੁਰਤ ਹੋ ਗਿਆ। ਫਿਰ ਅਚਾਨਕ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ। ਸੂਬਾ ਸਿੰਘ ਤੇ ਉਹਦੇ ਸਿਪਾਹੀ ਜਦੋਂ ਕਦੇ ਘਿਸੜਦੇ ਤੇ ਕਦੇ ਝਾੜ-ਮਲ੍ਹਿਆਂ ਦੀ ਓਟ ਵਿੱਚ ਝੁਕ ਕੇ ਅੱਗੇ ਵਧੇ ਤਾਂ ਉਸ ਥਾਂ ਪਹੁੰਚੇ ਜਿੱਥੇ ਦੁਨਾਲੀਆਂ ਦੇ ਫੈਰ ਆ ਰਹੇ ਸਨ। ਉੱਥੇ ਕੋਈ ਨਹੀਂ ਦਿਸਿਆ। ਸੂਬਾ ਸਿੰਘ ਹੈਰਾਨ ਸੀ ਕਿ ਏਡੀ ਛੇਤੀ ਉਹ ਕਿੱਧਰ ਗੁੰਮ ਹੋ ਗਏ। ਪਿੰਡ ਵਾਲੇ ਪਾਸੇ ਤੇ ਮਸ਼ਰਕ ਬੰਨੀਂ ਦੋ-ਦੋ ਜਣੇ ਝਿੜੀ ਤੋਂ ਬਾਹਰ ਜਾ ਕੇ ਦੇਖੋ, ਉਹ ਬਹੁਤੀ ਦੂਰ ਨਹੀਂ ਗਏ ਹੋਣੇ। ਜੇ ਉਹ ਬਚ ਕੇ ਨਿਕਲ ਗਏ ਤਾਂ ਲਾਹਨਤ ਹੈ ਸਾਨੂੰ ਸਾਰਿਆਂ ਨੂੰ। ਚੱਪਣੀ 'ਚ ਨੱਕ ਡੁਬੋ ਕੇ ਮਰਨ ਵਾਲੀ ਗੱਲ ਹੋ ਜੂ। ਮੇਜਰ ਸਾਹਬ ਨੂੰ ਕੀ ਦੱਸਾਂਗੇ ਬਈ ਝਿੜੀ 'ਚ ਆ ਕੇ ਬੰਦੇ ਭੱਜ ਗਏ। Hurry up.
ਉਹਦੇ ਸਿਪਾਹੀ ਫਾਇਰਿੰਗ ਬੰਦ ਹੋਣ ਮਗਰੋਂ ਝਿੜੀ ਦੇ ਅੰਦਰ ਚਾਰੇ ਪਾਸੇ ਫੈਲ ਗਏ, ਪਰ ਕੋਈ ਚਿੜੀ ਜਨੌਰ ਵੀ ਕਿਧਰੇ ਨਹੀਂ ਲੱਭਿਆ। ਆਖ਼ਰ ਉਹ ਬੰਦੇ ਆਏ ਕਿੱਧਰੋਂ ਸੀ ਤੇ ਫਿਰ ਏਡੀ ਛੇਤੀ ਗਏ ਕਿੱਧਰ? ਕਿਸੇ ਨੂੰ ਸਮਝ ਨਹੀਂ ਆਈ। ਸੂਬਾ ਸਿੰਘ ਕੁਝ ਵਧੇਰੇ ਪਰੇਸ਼ਾਨ ਸੀ। ਉਹਨਾਂ ਬੰਦਿਆਂ ਦੀਆਂ ਪੈੜਾਂ ਵੀ ਨਹੀਂ ਸੀ ਲੱਭ ਰਹੀਆਂ। ਕਿਤੇ-ਕਿਤੇ ਬੈਟਰੀ ਦੇ ਚਾਨਣ ਨਾਲ ਦੋ-ਚਾਰ ਦਿਸ ਪੈਂਦੀਆਂ, ਪਰ ਕੁਝ ਦੂਰ ਜਾ ਕੇ ਫੇਰ ਗੁੰਮ ਹੋ ਜਾਂਦੀਆਂ, ਜਿਵੇਂ ਉਹ ਉੱਥੋਂ ਹਵਾ 'ਚ ਉੱਡ ਗਏ ਹੋਣ। ਜਦੋਂ ਸੂਬਾ ਸਿੰਘ ਅਚਾਨਕ ਚੰਦਾ ਸਿੰਘ ਕੋਲ ਪਹੁੰਚਿਆ ਤਾਂ ਉਹਨੂੰ ਖੂਨੋ-ਖੂਨ ਹੋਇਆ ਦੇਖ ਕੇ ਘਬਰਾ ਗਿਆ। ਉਹ ਚੰਦਾ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਜਦੋਂ ਝੁਕ ਕੇ ਉਹਦੀ ਬਾਂਹ ਫੜ ਕੇ ਨਬਜ਼ ਦੇਖੀ ਤਾਂ ਅਜੇ ਚੱਲਦੀ ਸੀ। ਫਿਰ ਉਹਨੂੰ ਪਾਸੇ ਪਰਨੇ ਪਾ ਕੇ ਜ਼ਖ਼ਮ ਦੇਖਣ ਲੱਗਿਆ ਤਾਂ ਉਹਦੀ ਸਾਰੀ ਵਰਦੀ ਖੂਨ ਨਾਲ ਭਿੱਜੀ ਹੋਈ ਸੀ। ਦੋ ਸਿਪਾਹੀਆਂ ਨੂੰ ਬੁਲਾਇਆ ਤੇ ਸੰਭਾਲ ਕੇ ਕੈਂਪ ਵਿੱਚ ਲਿਜਾਣ ਲਈ ਕਿਹਾ। ਹਦਾਇਤ ਕੀਤੀ ਕਿ ਮੇਜਰ ਸਾਹਬ ਨੂੰ ਬੇਨਤੀ ਕਰਕੇ ਉਹਨੂੰ ਤੁਰੰਤ ਹਸਪਤਾਲ ਪਹੁੰਚਾ ਦੇਣ। ਆਪ ਉਹ ਤਿੰਨ ਸਿਪਾਹੀਆਂ ਨਾਲ ਝਿੜੀ ਤੋਂ ਬਾਹਰ ਆਇਆ ਤਾਂ ਚਾਰ ਬੰਦਿਆਂ ਦੀਆਂ ਪੈੜਾਂ ਚਾਰੇ ਪਾਸੇ ਖਿੰਡ ਗਈਆਂ ਲੱਗੀਆਂ। ਸਿਪਾਹੀਆਂ ਨੂੰ ਵੱਖੋ-ਵੱਖਰੇ ਪਾਸੇ ਪੈੜਾਂ ਦਬਾਂਦਿਆਂ ਉਹ ਜਦੋਂ ਆਪ ਪਿੰਡ ਵਾਲੇ ਪਾਸੇ ਅਗਾਂਹ ਵਧਿਆ ਤਾਂ ਇੱਕ ਸਿਤਾਰੀ ਜੁੱਤੀ ਦੇ ਨਿਸ਼ਾਨ ਵੀ ਪਿੰਡ ਦੀ ਫਿਰਨੀ ਤੋਂ ਅਗਾਂਹ ਨਹੀਂ ਗਏ। ਆਪਣਾ ਵਰ੍ਹਿਆਂ ਦਾ ਤਜਰਬਾ ਉਹਨੂੰ ਬੇਕਾਰ ਲੱਗਣ ਲੱਗ ਪਿਆ। ਕੁਝ ਚਿਰ ਮਗਰੋਂ ਜਦੋਂ ਚੜ੍ਹਦੇ ਵੱਲੋਂ ਸਿਪਾਹੀ ਰੁਲੀਆ ਰਾਮ ਹਫ਼ਦਾ ਹੋਇਆ ਨੇੜੇ ਆਇਆ ਤਾਂ ਸੂਬਾ ਸਿੰਘ ਨੂੰ ਕੁਝ ਆਸ ਬੱਝੀ। "ਜਨਾਬ, ਸਾਹਮਣੇ ਧੋੜੇ ਉੱਤੇ ਉਹ ਚਾਰੇ ਬੰਦਿਆਂ ਦੀਆਂ ਪੈੜਾਂ ਇਕੱਠੀਆਂ ਹੋ ਕੇ ਅੱਗੇ ਕੱਲਰ ਵਿੱਚ ਫੇਰ ਗੁੰਮ ਹੋ ਗਈਆਂ। ਘੋੜਿਆਂ ਦੇ ਪੌੜਾਂ ਦੇ ਨਿਸ਼ਾਨ ਜ਼ਰੂਰ ਦਿਸੇ, ਪਰ ਕੁਝ ਦੂਰ ਜਾ ਕੇ ਉਹ ਵੀ ਗਾਇਬ ਹੋ ਗਏ।" ਉਹਨੇ ਛੇਤੀ-ਛੇਤੀ ਗੱਲ ਮੁਕਾਈ ਤੇ ਫਿਰ ਸਾਹ ਟਿਕਾਣੇ ਕਰਨ ਦਾ ਯਤਨ ਕਰਨ ਲੱਗ ਪਿਆ। "ਲਾਹਨਤ ਹੈ ਤੁਹਾਡੇ ਵਰਗੇ ਊਤਾਂ 'ਤੇ, ਜਿਨ੍ਹਾਂ ਨੂੰ ਕੁਝ ਮਿੰਟ ਪਹਿਲਾਂ ਭੱਜੇ ਬੰਦਿਆਂ ਦੀਆਂ ਪੈੜਾਂ ਵੀ ਨਹੀਂ ਥਿਆਈਆਂ। ਹੁਣ ਖਾਓ ਧੱਕੇ। ਤੁਹਾਡੇ ਵਰਗੇ ਜਾਹਿਲ ਬੰਦਿਆਂ ਕਰਕੇ ਹੀ ਸਾਨੂੰ ਉੱਤੋਂ ਝਿੜਕਾਂ ਖਾਣੀਆਂ ਪੈਂਦੀਆਂ ਨੇ। ਜੇ ਉਹ ਤੁਹਾਡੀਆਂ 303 ਦੀਆਂ ਗੋਲੀਆਂ ਤੋਂ ਵੀ ਬਚ ਕੇ ਨਿਕਲ ਗਏ ਤਾਂ ਲੱਖ ਲਾਹਨਤ ਤੁਹਾਡੀ ਵਰਗੀ ਊਤ ਫੋਰਸ 'ਤੇ, ਤੇ ਨਾਲੇ ਮੇਰੇ, ਜਿਹਨੇ ਤੁਹਾਨੂੰ ਇੱਥੇ ਲਿਆਂਦਾ।" ਉਹ ਬੜਾ ਨਿਰਾਸ਼ ਸੀ, ਪਰ ਆਪਣੀ ਆਦਤ ਅਨੁਸਾਰ ਰੁਲੀਏ ਨੂੰ ਦੂਜੇ ਥਾਣੇਦਾਰਾਂ ਵਾਂਗ ਨਾ ਗਾਲ੍ਹਾਂ ਕੱਢ ਸਕਦਾ ਸੀ ਤੇ ਨਾ ਹੀ ਮੁਅੱਤਲ ਕਰਨ ਦੀਆਂ ਧਮਕੀਆਂ ਦੇ ਸਕਦਾ ਸੀ। ਆਸਮਾਨ 'ਤੇ ਧੂੜ ਕੁਝ ਘਟਣ ਤੇ ਹਵਾ ਬੰਦ ਹੋਣ ਕਾਰਨ ਚੜ੍ਹਦੇ ਸੂਰਜ ਵਿੱਚੋਂ ਹੀ ਅੱਗ ਵਰ੍ਹਨ ਲੱਗ ਪਈ ਸੀ। ਸੂਬਾ ਸਿੰਘ ਨੂੰ ਜਦੋਂ ਕੋਈ ਰਾਹ ਨਹੀਂ ਸੁੱਝਿਆ ਤਾਂ ਸਿਪਾਹੀਆਂ ਨੂੰ ਨਾਲ ਲੈ ਕੇ ਮੇਜਰ ਸਾਹਬ ਕੋਲ ਪਹੁੰਚ ਗਿਆ। ਮੇਜਰ ਵੀ ਸ਼ਾਇਦ ਉਹਨਾਂ ਨੂੰ ਹੀ ਉਡੀਕਦਾ, ਮੁੱਛਾਂ ਨੂੰ ਵੱਟ ਦਿੰਦਾ ਆਪਣੇ ਤੰਬੂ ਦੇ ਬਾਹਰ ਖੜ੍ਹਾ ਸੀ। ਉਹਦੀਆਂ ਮੋਟੀਆਂ ਅੱਖਾਂ 'ਚ ਉਨੀਂਦਰੇ ਦੀ ਲਾਲੀ ਸਾਫ਼ ਨਜ਼ਰ ਆਉਂਦੀ ਸੀ ਤੇ ਚਿਹਰਾ ਤਣਿਆ ਹੋਇਆ ਸੀ। ਸੂਬਾ ਸਿੰਘ ਨੇ ਉਹਦੇ ਸਾਹਮਣੇ ਆ ਕੇ ਜਦੋਂ ਸਲੂਟ ਮਾਰਿਆ ਤਾਂ ਮੇਜਰ ਸਾਹਬ ਨੇ ਅੱਗੋਂ ਸਿਰਫ਼ ਸਿਰ ਹਿਲਾਇਆ। "ਸਰਦਾਰ ਸੂਬਾ ਸਿੰਘ, ਤੁਸੀਂ ਸੀਨੀਅਰ ਪੁਲਿਸ ਅਫ਼ਸਰ ਹੋ, ਫਿਰ ਇਹ ਕਿਵੇਂ ਹੋਇਆ ਕਿ ਉਹ ਬਦਮਾਸ਼ ਝਿੜੀ 'ਚ ਆਏ ਵੀ, ਪੁਲਿਸ ਮੁਕਾਬਲਾ ਵੀ ਹੋਇਆ ਤੇ ਫਰਾਰ ਵੀ ਹੋ ਗਏ?"
ਕਿਆ ਇਹ ਤੁਹਾਡੀ ਕੁਤਾਹੀ ਨਹੀਂ? ਐਸਾ ਤਾਂ ਸਾਡਾ ਮਿਸ਼ਨ ਹੀ ਨਾਕਾਮਯਾਬ ਹੋ ਜਾਵੇਗਾ। ਜਬ ਸਾਡੀ ਰਿਪੋਰਟ ਉੱਪਰ ਪਹੁੰਚੀ ਤਾਂ ਸਾਨੂੰ ਵੀ ਪਨਿਸ਼ਮੈਂਟ ਮਿਲੇਗੀ ਤੇ ਤੁਹਾਨੂੰ ਵੀ। ਫਿਰ ਇਹ ਕੀ ਸਾਡੇ ਲਈ ਚੰਗੀ ਬਾਤ ਹੋਵੇਗੀ?" "ਗੁਸਤਾਖ਼ੀ ਮਾਫ਼ ਸਾਹਿਬ ਬਹਾਦਰ। ਜੋ ਕੁਝ ਵੀ ਹੋਇਆ, ਉਹਦੇ ਵਾਸਤੇ ਮੈਂ ਮਾਫ਼ੀ ਮੰਗਦਾ ਹਾਂ, ਮੈਂ ਜ਼ਿੰਮੇਵਾਰ ਹਾਂ। ਆਪ ਜੋ ਵੀ ਸਜ਼ਾ ਦਿਓ, ਮਨਜ਼ੂਰ ਹੈ। ਪਰ ਮੇਰੀ ਦਰਖ਼ਾਸਤ ਹੈ ਕਿ ਸਾਡੇ ਕਿਸੇ ਸਿਪਾਹੀ ਨੂੰ ਕੋਈ ਸਜ਼ਾ ਨਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਇੰਚਾਰਜ ਮੈਂ ਹਾਂ ਤੇ ਸਾਰਾ ਕਸੂਰ ਵੀ ਮੇਰਾ ਹੈ।" ਵੈਲ, ਅਭੀ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ। ਸਿਰਫ਼ ਵਾਰਨਿੰਗ ਹੈ ਕਿ ਐਸੀ ਕੁਤਾਹੀ ਅੱਗੇ ਤੋਂ ਬਿਲਕੁਲ ਨਹੀਂ ਹੋਣੀ ਚਾਹੀਦੀ, ਵਰਨਾ ਜੋ ਵੀ ਸਜ਼ਾ ਕਾਨੂੰਨੀ ਰੂਹ ਸੇ ਦੀ ਜਾ ਸਕਤੀ ਹੈ, ਦੀ ਜਾਏਗੀ।" "ਬਹੁਤ ਬਿਹਤਰ ਜਨਾਬ, ਅਬ ਆਪਕੋ ਕਿਸੀ ਸ਼ਿਕਾਇਤ ਕਾ ਮੌਕਾ ਨਹੀਂ ਮਿਲੇਗਾ। ਆਪ ਅਗਲੀ ਡਿਊਟੀ ਬਤਾਓ।" ਮੇਜਰ ਸਾਹਿਬ ਕੁਝ ਚਿਰ ਸੋਚ ਕੇ ਉਂਜ ਹੀ ਮੁੱਛਾਂ ਨੂੰ ਵੱਟ ਦਿੰਦਿਆਂ ਬੋਲਿਆ, "ਠੀਕ ਹੈ, ਅਬ ਤੁਮ ਦੁਪਹਿਰ 2 ਓ ਕਲਾਕ ਤੱਕ ਆਰਾਮ ਕਰੋ, ਉਹਦੇ ਬਾਅਦ ਡਿਊਟੀ ਬਤਾਈ ਜਾਵੇਗੀ।" "ਬਹੁਤ ਬਿਹਤਰ ਜਨਾਬ।" ਸੂਬਾ ਸਿੰਘ ਦੇ ਸਲੂਟ ਮਾਰ ਕੇ ਜਾਣ ਪਿੱਛੋਂ ਡਿਪਟੀ ਤੇ ਸੂਬੇਦਾਰ ਇਮਾਮ ਬਖ਼ਸ਼ ਦੀ ਉਡੀਕ ਕਰਨ ਲਈ ਤੰਬੂ ਦੇ ਅੰਦਰ ਚਲੇ ਗਏ। ਆਪਣੇ ਸੰਤਰੀ ਨੂੰ ਹਦਾਇਤ ਕੀਤੀ ਕਿ ਜਦੋਂ ਵੀ ਉਹ ਦੋਵੇਂ ਆਉਣ ਤਾਂ ਉਹਨਾਂ ਨੂੰ ਤੰਬੂ ਤੋਂ 10 ਗਜ਼ ਦੂਰ ਖੜ੍ਹੇ ਰਹਿਣ ਲਈ ਕਿਹਾ ਜਾਏ। ਪਰ ਉਸੇ ਵੇਲੇ ਇਮਾਮ ਬਖ਼ਸ਼ ਤੇ ਦੋ ਸਿਪਾਹੀਆਂ ਨੂੰ ਇੱਧਰ ਆਉਂਦਾ ਦੇਖ ਕੇ ਸੰਤਰੀ ਨੇ ਕਿਹਾ, "ਜਨਾਬ, सूबेदार तो आ रहे हैं। जैसा मैंने कहा, उनको 10 गज दूर खड़ा रहने को कहो, हम खुद बात करेंगे।" "ਬਹੁਤ ਬਿਹਤਰ ਜਨਾਬ।" ਸੰਤਰੀ ਨੇ ਮੇਜਰ ਦੇ ਹੁਕਮ ਮੁਤਾਬਕ ਇਮਾਮ ਬਖ਼ਸ਼ ਨੂੰ ਇਸ਼ਾਰੇ ਨਾਲ ਦੂਰ ਪਹੀ ਵਿੱਚ ਹੀ ਰੋਕ ਦਿੱਤਾ। ਫਿਰ ਮਾਰਚ ਕਰਦਾ ਉਹਨਾਂ ਕੋਲ ਪਹੁੰਚ ਕੇ ਹੁਕਮੀਆ ਲਹਿਜੇ 'ਚ ਕਾਸ਼ਨ ਦੇਣ ਵਾਲੇ ਉਸਤਾਦ ਵਾਂਗ ਬੋਲਿਆ, "सिर्फ़ अकेले सूबेदार टेंट से 10 गज दूर तक जाएंगे। साहिब बहादुर जब बाहर आएंगे तभी अगला हुक्म देंगे। तब तक आप वहीं रुके रहोगे।" ਫਿਰ ਕੁਝ ਰੋਅਬ ਨਾਲ ਬੋਲਿਆ, "सूबेदार साहब मेरे साथ आएंगे।" ਉਹ ਜਿਵੇਂ ਆਇਆ ਸੀ, ਉਵੇਂ ਮਾਰਚ ਕਰਦਾ ਮੁੜ ਪਿਆ। ਸੂਬੇਦਾਰ ਮਗਰ ਤੁਰਿਆ ਗਿਆ ਤੇ ਜਿੱਥੇ ਸੰਤਰੀ ਨੇ ਉਹਦੇ ਖੜ੍ਹੋਣ ਲਈ ਲਕੀਰ ਖਿੱਚੀ ਸੀ, ਉਹਦੇ ਉੱਤੇ ਆ ਕੇ ਰੁਕ ਗਿਆ। ਉਹਨਾਂ ਦੋਹਾਂ ਨੂੰ ਇੰਜ ਜਾਂਦਿਆਂ ਦੇਖ ਕੇ ਬਾਕੀ ਸਿਪਾਹੀ ਕਦੇ ਮੁਸਕਰਾਉਂਦੇ ਤੇ ਕਦੇ ਡੁੰਨ ਵੱਟਾ ਬਣ ਜਾਂਦੇ। ਸੰਤਰੀ ਨੇ ਰਤਾ ਉੱਚੀ ਆਵਾਜ਼ 'ਚ ਮੇਜਰ ਸਾਹਿਬ ਨੂੰ ਤੰਬੂ ਦੇ ਬਾਹਰ ਜਾ ਕੇ ਆਵਾਜ਼ ਦਿੱਤੀ, "ਜਨਾਬ, ਸੂਬੇਦਾਰ ਇਮਾਮ ਬਖ਼ਸ਼ ਹਾਜ਼ਰ ਹੈ ਜੀ।" "ਠੀਕ ਹੈ।" ਸੂਬੇਦਾਰ ਲਕੀਰ 'ਤੇ ਖੜੋਤਾ ਰਿਹਾ।
3-3 ਮਿੰਟ ਪੂਰੀ ਵਰਦੀ 'ਚ ਸੱਜੇ-ਖੱਬੇ ਮੇਜਰ ਸਾਹਬ ਜਦੋਂ ਟੈਂਟ ਤੋਂ ਬਾਹਰ ਆਏ ਤਾਂ ਸੂਬੇਦਾਰ ਨੇ ਪੈਰ ਜੋੜ ਕੇ ਸਲੂਟ ਮਾਰਿਆ, ਪਰ ਮੇਜਰ ਸਾਹਿਬ ਨੇ ਸਿਰ ਵੀ ਨਹੀਂ ਹਿਲਾਇਆ। "सूबेदार, तुम तो ड्यूटी के पाबंद हो, फिर ये कैसे हुआ कि हमारे एक सिपाही इतना शदीद ज़ख्मी हुआ कि शायद हस्पताल पहुँच भी ना पाए? ऐसी कोताही कैसे, क्यों हुई?" "मुझे बहुत अफ़सोस है जनाब कि वो मेरी इजाज़त के बगैर आगे बढ़ता गया और अपनी दवा की परवाह किए बगैर ही फायरिंग करने लगा। इसी वजह से वो ज़ख्मी हुआ है हुज़ूर।" ਸੂਬੇਦਾਰ ਉਂਝ ਹੀ ਬੁੱਤ ਵਾਂਗ ਖੜੋਤਾ ਬੋਲਿਆ। "अगर वो तुम्हारे हुक्म के बगैर आगे बढ़कर फायरिंग करने लगा तो तुमने उसे रोका क्यों नहीं?" "जैसे जनाब मैंने अर्ज़ किया, इजाज़त की परवाह किए बगैर ही आगे बढ़ गया। उन्हें हमारे हुक्म की परवाह नहीं की। ऐसी हालत में मैं लाचार था हुज़ूर।" ਮੇਜਰ ਸਾਹਿਬ ਉਹਦੇ ਵੱਲ ਘੂਰ ਕੇ ਝਾਕਦੇ ਰਹੇ ਤਾਂ ਸੂਬੇਦਾਰ ਨੇ ਰਤਾ ਕੰਬਦਿਆਂ ਨਜ਼ਰ ਝੁਕਾ ਲਈ। "अच्छा, और बातें बाद में करेंगे। अब अपने कैंप में जाकर दोपहर तक 1 बजे तक रुको। उसके बाद अगले आर्डर का इंतज़ार करो।" "जी जनाब।" ਸੂਬੇਦਾਰ ਨੇ ਫਿਰ ਸਲੂਟ ਮਾਰਿਆ ਤੇ ਪਹਿਲਾਂ ਵਾਂਗ ਤਿੰਨ ਕਦਮ ਪਿਛਾਂਹ ਹਟ ਕੇ ਇੱਕ ਵਾਰ ਫਿਰ ਮੁੜ ਸਲੂਟ ਮਾਰਿਆ ਤੇ ਪਿਛਾਂਹ ਘੁੰਮ ਕੇ ਸਿਪਾਹੀਆਂ ਕੋਲ ਚਲਾ ਗਿਆ। ਉਹਨਾਂ ਨੂੰ ਮਾਰਚ ਦਾ ਹੁਕਮ ਦੇ ਕੇ ਆਪਣੇ ਤੰਬੂਆਂ ਵੱਲ ਲੈ ਗਿਆ। ਡਿਪਟੀ ਤੇ ਮੇਜਰ ਸਾਹਿਬ ਆਪੋ-ਆਪਣੀ ਅਸਫਲਤਾ 'ਤੇ ਪਰੇਸ਼ਾਨ ਸਨ। ਸਿਪਾਹੀ ਵੀ ਨਿਰਾਸ਼ਾ ਕਾਰਨ ਹੋਏ ਗੁੱਸੇ ਕਰਕੇ ਅਫ਼ਸਰਾਂ ਬਾਰੇ ਪਤਾ ਨਹੀਂ ਕੀ ਕੁਝ ਬੋਲੀ ਜਾਂਦੇ ਸਨ। ਕਈ ਗਾਲ੍ਹਾਂ ਵੀ ਕੱਢ ਰਹੇ ਸਨ ਤੇ ਕੁਝ ਸਾਰੀ ਰਾਤ ਦੇ ਉਨੀਂਦਰੇ ਕਾਰਨ ਤੰਬੂਆਂ 'ਤੇ ਜਿੱਥੇ ਵੀ ਥਾਂ ਲੱਭੀ, ਉੱਥੇ ਲੇਟ ਗਏ। ਕਈ ਥਕੇਵੇਂ ਕਾਰਨ ਸੌਂ ਵੀ ਗਏ, ਪਰ ਜਿਹੜੇ ਰਾਤ ਡਿਊਟੀ ਉੱਤੇ ਨਹੀਂ ਸਨ, ਉਹਨਾਂ ਨੂੰ ਮੇਜਰ ਸਾਹਿਬ ਨੇ ਤੁਰੰਤ ਤਿਆਰ ਹੋਣ ਦਾ ਹੁਕਮ ਦੇ ਦਿੱਤਾ। 5 ਮਿੰਟਾਂ ਅੰਦਰ 10 ਸਿਪਾਹੀ ਸੂਬੇਦਾਰ ਗੰਡਾ ਸਿੰਘ ਦੀ ਕਮਾਨ ਹੇਠ ਮੇਜਰ ਸਾਹਿਬ ਦੇ ਟੈਂਟ ਸਾਹਮਣੇ ਆ ਖੜੋਤੇ, ਜਿਵੇਂ ਪਰੇਡ ਕਰਨ ਆਏ ਹੋਣ। ਸੂਬੇਦਾਰ ਗੰਡਾ ਸਿੰਘ ਨੇ ਉੱਚੀ ਆਵਾਜ਼ ਵਿੱਚ ਮੇਜਰ ਸਾਹਿਬ ਨੂੰ ਇਤਲਾਹ ਦਿੱਤੀ, "साहिब बहादुर, आपके हुक्म के मुताबिक फ़ोर्स तैयार है। आप ये बताने की ज़रूरत फरमाएँ कि अब हमारी क्या ड्यूटी है।" ਮੇਜਰ ਸਾਹਿਬ ਨੇ ਟੈਂਟ ਦੇ ਅੰਦਰੋਂ ਹੀ ਭਰਵੀਂ ਆਵਾਜ਼ 'ਚ ਕਿਹਾ, "ਇੱਕ ਮਿੰਟ ਰੁਕੋ, मैं अभी बताऊँगा।" ਸਹੀ ਇੱਕ ਮਿੰਟ ਮਗਰੋਂ ਹੀ ਮੇਜਰ ਸਾਹਿਬ ਬਾਹਰ ਆਏ ਤਾਂ ਗੰਡਾ ਸਿੰਘ ਨੇ ਆਪਣੇ ਸਿਪਾਹੀਆਂ ਨੂੰ ਸਲੂਟ ਦਾ ਕਾਸ਼ਨ ਦੇ ਕੇ ਆਪ ਸਭ ਤੋਂ ਮੂਹਰੇ ਖੜੋਤੇ ਨੇ ਪੂਰੇ ਜੋਸ਼ ਵਿੱਚ ਸਲੂਟ ਮਾਰਿਆ ਤੇ ਅਟੈਂਸ਼ਨ ਹੋ ਕੇ ਸਿੱਧਾ ਟੈਂਟ ਵੱਲ ਨਜ਼ਰ ਟਿਕਾ ਲਈ ਤੇ ਮੇਜਰ ਸਾਹਿਬ ਨਾਲ ਅੱਖ ਨਹੀਂ ਮਿਲਾਈ। "सरदार गंडा सिंह, तुम अपनी गार्ड के साथ गाँव की गलियों में फ़्लैग मार्च करते हुए 3 से 5 चक्कर लगाओगे और किसी भी मशकूक आदमी से पूछताछ करने के लिए डिप्टी के पास भेज दोगे। खुद तुम ऐसे मशकूक आदमी को गिरफ्तार कर सकोगे, कोई पूछताछ नहीं करोगे। ਜੈਸਾ ਹੁਕਮ ਜਨਾਬ। ਗੰਡਾ ਸਿੰਘ ਉਂਝ ਹੀ ਬੁੱਤ ਵਾਂਗ ਖੜੋਤਾ ਬੋਲਿਆ ਤੇ ਫਿਰ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਕੇ ਪਿੰਡ ਵੱਲ ਲੈ ਤੁਰਿਆ। ਧੰਨਵਾਦ।